ਸਾਡੇ ਐਮਪੀ ਸੀਗੇ।
ਅੱਛਾ ਜੀ।
ਤੇ ਵਿਨੋਦ ਖੰਨਾ ਉਹਨਾਂ ਦੇ ਅਸੀਂ ਫੈਨ ਸੀ ਯਾਰ, ਕਿ ਬੜੇ ਸਾਡੇ ਐਮਪੀ ਵੀ ਸੀ, ਅਸੀਂ ਅਜੇ ਨਵੇਂ ਨਵੇਂ ਨਿਕਲੇ ਸੀ ਪਿੰਡਾਂ ਚੋਂ। ਤੇ ਉਹਨਾਂ ਦੀ ਕਿਸਮਤ ਚੰਗੀ ਕਿ ਮੇਰਾ ਦਿਲ ਲੈ ਕੇ ਆ ਗਿਆ। ਇੱਕ ਸਾਡਾ ਬੰਦਾ ਸੀ ਟੋਨਾ, ਉਹ ਮੈਨੂੰ ਚੁੱਕ ਕੇ ਦਿੱਲੀਓਂ ਕਿਤੋਂ ਲਿਜਾ ਕੇ ਸਿੱਧਾ ਉਹਨੇ ਵਿਨੋਦ ਖੰਨਾ ਦੇ ਘਰ ਲੈ ਗਿਆ।
ਅੱਛਾ।
ਤੇ ਉਹ ਮੈਨੂੰ ਕੰਪੇਨ ਤੇ ਲੈ ਗਏ। ਕੰਪੇਨ ਤੇ ਮੈਂ ਲੋਕਾਂ ਨਾਲ ਵਾਅਦੇ ਕਰਨੇ ਸ਼ੁਰੂ ਕਰਤੇ। ਮੈਂ, ਕਵਿਤਾ, ਉਹਨਾਂ ਦੇ ਵਾਈਫ ਔਰ ਪ੍ਰਮੋਦ, ਅਸੀਂ ਤਿੰਨੋਂ ਜਾਂਦੇ ਸੀ।
ਅੱਛਾ।
ਔਰ ਅਸੀਂ ਜਾ ਕੇ ਕਹਿੰਦੇ, ਮੈਂ ਕਹਿੰਦਾ ਸੀ ਵੀ ਮੈਂ ਤੁਹਾਡੀਆਂ ਸੜਕਾਂ ਬਣਾ ਦੂੰਗਾ, ਮੈਂ ਤੁਹਾਡੇ ਪਿੰਡ 'ਚ ਲਾਈਟਾਂ ਲਵਾ ਦੂੰਗਾ, ਮੈਂ ਇੱਥੇ ਟੈਂਕੀ ਬਣਾ ਦੂੰਗਾ, ਪਾਣੀ ਆ ਜਾਏਗਾ, ਇਹ ਹੋ ਜਾਏਗਾ, ਉਹ ਹੋ ਜਾਏਗਾ। ਉਹ 5 ਸਾਲ ਕੁਝ ਨਹੀਂ ਹੋਇਆ। ਮੈਂ ਉਹਨਾਂ ਦੇ ਪਿੱਛੇ ਪਿੱਛੇ ਘੁੰਮਦਾ ਰਿਹਾ। ਮੈਨੂੰ ਨਹੀਂ ਪਤਾ ਸੀ ਵੀ ਇਹ ਨੇਤਾ ਇਦਾਂ ਦੇ ਹੁੰਦੇ ਆ ਜਾਂ ਜਿਹੜੇ ਕਲਾਕਾਰ ਨੇਤਾ ਉਦਾਂ ਦੇ ਹੁੰਦੇ ਆ। ਉਹ ਬਹੁਤਾ ਕੰਮ ਕਰ ਨਹੀਂ ਸੀ ਰਹੇ ਉਹ, ਹਨਾ। ਤੇ ਅਚਾਨਕ ਤੋਂ ਫਿਰ ਅਸੀਂ ਉਹਨਾਂ ਨੂੰ ਹਰਾਉਣ ਦੀ ਵੀ ਬੜੀ ਟਰਾਈ ਕੀਤੀ, ਪਰ ਕਵਿਤਾ ਜੀ ਨਾਲ ਮੇਰੀ ਗੱਲ ਹੁੰਦੀ ਸੀ ਹਮੇਸ਼ਾ। ਉਹ ਮੇਰੇ ਨਾਲ ਪਿਆਰ ਕਰਦੇ ਸੀ, ਉਹਨਾਂ ਨੂੰ ਪਤਾ ਸੀ ਮੈਂ ਬਹੁਤ ਮਿਹਨਤ ਕੀਤੀ। ਇਸੇ ਤਰ੍ਹਾਂ ਮੈਂ ਬਹੁਤ ਆਰਟਿਸਟਾਂ ਨੂੰ ਤੇ ਬਹੁਤ ਲੀਡਰਾਂ ਨੂੰ ਦੇਖਿਆ ਕਿ ਉਹਨਾਂ ਦੀ ਹੈਲਪ ਵੀ ਕੀਤੀ, ਸਾਰਾ ਕੁਝ, ਪਰ ਉਹ ਕਰਦੇ ਨਹੀਂ ਕੁਝ। ਜਦ ਕਿ ਮੈਂ ਤੇ ਇੱਕ ਵੀ ਜ਼ਿੰਦਗੀ ਦੇ ਵਿੱਚ ਆਪਣਾ ਪਰਸਨਲ ਕੰਮ ਨਾ ਕਰਾਵਾਂ। ਮਤਲਬ ਮੇਰੀ ਇਹ ਈਗੋ ਕਹਿ ਲਓ ਤੁਸੀਂ, ਅਹੰਕਾਰ ਕਹਿ ਲਓ, ਕੁਝ ਵੀ ਕਹਿ ਲਓ, ਪਰ ਮੈਂ ਕਦੀ ਨਹੀਂ ਜਾ ਕੇ ਕਹਿੰਦਾ ਕਿ ਜੀ ਮੇਰਾ ਇਹ ਕੰਮ ਪ੍ਰੋਬਲਮ ਹੋ ਗਈ ਹੈ ਤੇ ਮੇਰੀ ਇਹ ਪ੍ਰੋਬਲਮ ਕਰ ਦਿਓ ਜਾਂ ਇਹਨੂੰ ਨੌਕਰੀ ਦੇ ਦਿਓ। ਮੈਂ ਕਹਾਂਗਾ ਕਲਚਰ ਪਾਲਿਸੀ ਬਣਾ ਦਿਓ, ਕਲਚਰ ਨੂੰ ਇੱਕ ਡਾਇਰੈਕਸ਼ਨ ਦਿਓ ਜਿਹਦੇ ਨਾਲ ਲੋਕਾਂ ਦੇ ਮਾਈਂਡ ਜਿਹੜੇ ਉਹ ਬਚ ਜਾਣ, ਬੱਚਿਆਂ ਦੇ ਮਾਈਂਡ ਪੋਲਿਊਟ ਨਾ ਹੋਣ, ਜਾਂ ਨਸ਼ਿਆਂ ਦੀ ਰੋਕਥਾਮ ਵਾਸਤੇ ਵਧੀਆ ਅਫਸਰ ਲਗਾ ਦਿਓ। ਇਹ ਜ਼ਰੂਰ ਡਿਸਕਸ਼ਨ ਕਰਾਂਗਾ, ਪਰ ਆਪਣੇ ਪਰਸਨਲ ਨਹੀਂ ਕਦੀ ਕੰਮ ਕਰਾਵਾਂਗਾ।